ਇਹਨਾਂ ਨੂੰ ਸਾਰੀ 18 ਲੱਖ ਵੋਟ ਪਈ ਐ ਇਹਾਂ ਨੇ 35 ਲੱਖ ਭਰਤੀ ਕਰ ਲਈ 18 ਲੱਖ ਤਾਂ ਤੁਹਾਨੂੰ ਸਾਰੀ ਵੋਟ ਪੈਂਦੀ ਐ ਤੇ 35 ਲੱਖ ਤੁਸੀਂ ਭਰਤੀ ਕਿੱਥੋਂ ਕਰ ਲਈ ਤੇ ਬੋਕਸ ਭਰਦੀ ਐ ਸਾਰੀ ਬੋਕੇ ਉਦੋਂ ਪਾਰਟੀ ਦੇ ਵਿੱਚੋਂ ਐਥਿਕਸ ਜਿਹੜੇ ਆ ਉਹ ਖਤਮ ਹੋ ਗਏ ਤੇ ਜਦੋਂ ਐਥਿਕਸ ਖਤਮ ਹੋ ਗਏ ਉਦੋਂ ਸ਼੍ਰੋਮਣੀ ਅਕਾਲੀ ਦਲ ਰਿਹਾ ਹੈ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰੀ ਦੀ ਸੇਵਾ ਤੋਂ ਮੁਕਤ ਕੀਤੇ ਗਏ ਗਿਆਨੀ ਹਰਪੇ ਸਿੰਘ ਵੱਲੋਂ ਬਠਿੰਡਾ ਵਿਖੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਸ਼੍ਰੋਮਣੀ ਅਕਾਲੀ ਦਲ ਨੂੰ ਪਕੌੜਿਆਂ ਦਾ ਦਲ ਖਰਾਰ ਦਿੰਦੇ ਹੋਏ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੋਂ ਮੁਨਕਰ ਹੋ ਕੇ ਭਰਤੀ ਕਰਨ ਵਾਲਾ ਅਕਾਲੀ ਦਲ ਅਕਾਲੀ ਦਲ ਨਹੀਂ ਰਿਹਾ ਇਹ ਹੁਣ ਪਕੌੜਾ ਦਲ ਬਣ ਕੇ ਰਹਿ ਗਿਆ ਹੈ ਹਾਂਜੀ 1 ਬਾਈ 1 ਜੀ ਸਿੰਘ ਸਾਹਿਬ ਅੱਜ ਬਿਠਿੰਦਾ ਦੇ ਵਿੱਚ ਪੋਰਟੋਕਲ ਪ੍ਰਿੰਟ ਕੋਰ ਦੇ ਵਿੱਚ ਤੋਂ ਡੇਵਲੋਂ ਬਿਆਨ ਜਿਲੀ ਸੀ ਤੇ ਕਿ ਕਿਹਨੇ ਚਲ ਜੀ ਮੈਨੂੰ ਖੁਸ਼ੀ ਹੈ ਕਿ ਬਠਿੰਡਾ ਦੇ ਵਿੱਚ ਗੁਰਦਾਰਾ ਭਾਈ ਜਗਤਾ ਜੀ ਵਿਖੇ ਇਥੋਂ ਦੀ ਪ੍ਰਬੰਧਕ ਕਮੇਟੀ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਸਾਂਝੇ ਰੂਪ ਦੇ ਵਿੱਚ ਮੈਨੂੰ ਸਨਮਾਨ ਦਿੱਤਾ ਹੈ। ਔਰ ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਬਠਿੰਡੇ ਦੀਆਂ ਸੰਗਤਾਂ ਦਾ ਔਰ ਇਹਨਾਂ ਜਥੇਬੰਦੀਆਂ ਦਾ ਗੁਰਦਾਰਾ ਕਮੇਟੀ ਦਾ ਬਹੁਤ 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 ਧੰਨਵਾਦ ਕਰਦਾ। ਛੋਟਾ ਜਿਹਾ ਸਮਾਗਮ ਔਰ ਛੋਟ ਨੋਟਿਸ ਦੇ ਉੱਤੇ ਜਿਹੜਾ ਇਹ ਰੱਖਿਆ ਗਿਆ ਸੀਗਾ ਇਹ ਹੋਰ ਵੀ ਬਹੁਤ ਸਾਰੇ ਜਿਹੜੇ ਸਮਾਗਮ ਜਿਹੜੇ ਨੇ ਉਹ ਸੰਗਤਾਂ ਵੱਲੋਂ ਵੱਡੇ ਵੱਖਰੇ ਵੱਖਰੇ ਸ਼ਾਰਾਂ ਦੇ ਵਿੱਚ ਉਲਿੱਕੇ ਜਾ ਰਹੇ ਨੇ ਅ ਮੇਰਾ ਸੰਗਤਾਂ ਦੀਆਂ ਭਾਵਨਾਵਾਂ ਮੈਂ ਦੇ ਅੱਕੇ ਸਿਰ ਚੁੱਕਦਾ ਜੀ ਜਿੱਥੇ ਆਪ ਸਭ ਜੀ ਪਾਛੇ ਦੇ ਦੌਰਾਨ ਕਹਿ ਕੇ ਜੈਤੀ ਹੋਈਆਂ ਕਿਹੜੇ ਲੋਕ ਲੈ ਜਿਹਨਾਂ ਨੇ ਤੁਹਾਡਾ ਜੈਤੀ ਕੀਤੀ ਉਹ ਕਾਮਰਤੀਆਂ ਵਾਲੇ ਲੋਕ ਮੈਂ ਦੱਸ ਹੀ ਦਿੱਤਾ ਜੀ ਹੁੰਦਾ ਹੀ ਆ ਜੀ ਕਾਣੀ ਸਲਾਈਆ ਸਾਹਿਬ ਕਾਣੀ ਸਲਾਈਆ ਕਾਣੀ ਦੇ ਕਾਕਾ ਹੈ ਕੋਣ ਹੈ ਉਹ ਤੁਸੀਂ ਰਿਲੇ ਕਰੋ ਸਭ ਨੂੰ ਪਤਾ ਲੱਗ ਜੇਗਾ ਜੀ ਤੁਹਾਨੂੰ ਹੀ ਸਮਝ ਆਏਗੀ ਤੇ ਸਭ ਨੂੰ ਜਿਹੜਾ ਜਿਹੜਾ ਸੁਣੂਗਾ ਉਹਨੂੰ ਪਤਾ ਲੱਗ ਜਾਣਾ ਸਿਖਬ ਅੱਜ ਮੀਟਿੰਗ ਸੀਗੀ ਜਿਹਦੇ ਵਿੱਚੋਂ ਆਪਣਾ ਐਜੀਪੀਸੀ ਦੇ ਪ੍ਰਧਾਨ ਵੀ ਉੱਠ ਕੇ ਆ ਗਏ ਤਾਂ ਹੋਰ ਵੀ ਇੱਕ ਬੜਾ ਮਹੱਤਵਪੂਰਨ ਸਵਾਲ ਪੁੱਛਿਆ ਤੁਸੀਂ ਦੇਖੋ ਮੈਂ ਪਹਿਲਾਂ ਵੀ ਕਿਹਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੇ ਡਾਇਰੈਕਟ ਸੱਤ ਮੈਂਬਰੀ ਕਮੇਟੀ ਨੂੰ ਭਰਤੀ ਕਰਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਜਿਹੜਾ ਕਰਨ ਦਾ ਆਦੇਸ਼ ਦਿੱਤਾ ਸੀ ਆਰੇ ਪਹਿਲਾ ਤਾਂ ਇਹ ਹੈ ਕਿ 2 ਮਹੀਨੇ ਬੀਤ ਜਾਣ ਦੇ ਬਾਵਜੂਦ ਜਿਹੜਾ ਹੈ ਉਸ ਸੱਤ ਮੈਂਬਰੀ ਕਮੇਟੀ ਦੇ ਮੁਖੀ ਨੇ ਜਿਹੜਾ ਹੈ ਉਹ ਭਰਤੀ ਕਮੇਟੀ ਦੀ ਜਿਹੜੀ ਹੈ ਮੀਟਿੰਗ ਨਹੀਂ ਅਰੇਂਜ ਕੀਤੀ ਬੁਲਾਈ ਤੇ ਜੇ ਮੀਟਿੰਗ ਬੁਲਾਈ ਤੇ ਉਹਨਾਂ ਨੇ ਜਿਹੜਾ ਹੈ ਸਰਦਾਰ ਬਲਵਿੰਦਰ ਸਿੰਘ ਜੀ ਭੂੰਗੜ ਨੂੰ ਸੱਦਾ ਦਿੱਤਾ ਕਿ ਉਸ ਮੀਟਿੰਗ ਦੇ ਵਿੱਚ ਅਗਲੀ ਜਿਹੜੀ ਮੀਟਿੰਗ ਦੇ ਵਿੱਚ ਹੈ ਉਹ ਸ਼ਾਮਲ ਹੋਣਗੇ ਔਰ ਸਾਰੇ ਦੁਨੀਆ ਭਰ ਦੇ ਸਿੱਖਾਂ ਨੂੰ ਪਤਾ ਹੈ ਔਰ ਤੁਹਾਡੀ ਮੀਡੀਆ ਜਿਹੜਾ ਤੁਹਾਡਾ ਬਾਰ-ਬਾਰ ਹਰ ਰੋਜ਼ ਚੈਨਲ ਤੋਂ ਜਿਹੜਾ ਕਹਿ ਰਿਹਾ ਸੀ ਕਿ ਜਿਹੜੀ ਮੀਟਿੰਗ ਹੋ ਰਹੀ ਹੈ ਹੁਣ ਅੱਗੇ ਤੇ ਉਸ ਮੀਟਿੰਗ ਦੇ ਵਿੱਚ 13 ਤਰੀਕ ਨੂੰ ਸਰਦਾਰ ਬਲਵਿੰਦਰ ਸਿੰਘ ਭੁੰਦਰ ਨੇ ਜਿਹੜਾ ਹੈ ਉਹ ਹਾਜ਼ਰ ਹੋਣਾ ਤੇ ਅੱਜ ਮੈਂ ਸਰਦਾਰ ਬਲਵਿੰਦਰ ਸਿੰਘ ਭੁੰਦਰ ਦਾ ਬਿਆਨ ਸੁਣ ਰਿਹਾ ਸੀ ਉਹ ਕਹਿੰਦੇ ਮੈਨੂੰ ਤਾਂ ਮੀਟਿੰਗ ਦੇ ਲਈ ਕੋਈ ਸੱਦਾ ਪੱਤਰ ਹੀ ਨਹੀਂ ਮਿਲਿਆ ਕਿ ਇਹ ਹੈਰਾਨੀ ਦੀ ਗੱਲ ਹੈ ਨਾ ਕੋ ਕਾਰਜਕਾਰੀ ਪ੍ਰਧਾਨ ਨਾਲ ਕਾਰਜਕਾਰੀ ਪ੍ਰਧਾਨ ਹੈ ਤੇ ਉਹ ਕਹਿੰਦੇ ਨੇ ਕਿ ਮੈਨੂੰ ਸੱਦਾ ਪੱਤਰ ਹੀ ਨਹੀਂ ਮਿਲਿਆ ਹੈ ਹੁਣ ਸੱਦਾ ਪੱਤਰ ਮਿਲਿਆ ਉਹ ਨਹੀਂ ਆਏ ਕਿਉਂ ਨਹੀਂ ਆਏ ਜੇ ਸੱਦਾ ਪੱਤਰ ਨਹੀਂ ਮਿਲਿਆ ਤੇ ਕਿਉਂ ਨਹੀਂ ਮਿਲਿਆ ਪਹਿਲੀ ਗੱਲ ਤਾਂ ਉਹਨਾਂ ਨੂੰ ਸੱਦਣਾ ਹੀ ਜਿਹੜਾ ਉਹ ਵਾਜਬ ਨਹੀਂ ਸੀ ਚਲੋ ਮੰਨ ਲਓ ਕਿ ਸੱਦ ਲਿਆ ਕਿ ਭਰਤੀ ਸ਼ੁਰੂ ਕਰਨੀ ਆ ਉਹਨਾਂ ਦਾ ਸਹਿਯੋਗ ਲੈਣਾ ਸੱਦ ਲਿਆ ਤੇ ਉਹਨਾਂ ਵੱਲੋਂ ਇਹ ਕਹਿਣਾ ਮੈਨੂੰ ਸੱਦਾ ਪੱਤਰ ਨਹੀਂ ਮਿਲਿਆ ਤੇ ਅੱਖੋਂ ਪਰੋਖੇ ਕਰਨਾ ਜਿਹੜਾ ਹੈ ਸੱਤ ਮੈਂਬਰੀ ਕਮੇਟੀ ਦੀ ਹੋਂਦ ਨੂੰ ਤੇ ਇਹ ਮੈਂ ਪਹਿਲਾਂ ਹੀ ਕਹਿ ਚੁੱਕਿਆ ਹਾਂ ਕਿ ਇਹ ਗੱਲਾਂ ਸਾਬਤ ਕਰਦੀਆਂ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਭਗੋੜਾ ਦਲ ਜਿਹੜਾ ਹੈ ਉਹ ਬਣ ਚੁੱਕਿਆ ਉਹ ਅਕਾਲੀ ਹੋਰ ਹੁੰਦੇ ਸੀ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਦੇ ਉੱਤੇ ਇਉਂ ਮਰਨ ਵਾਸਤੇ ਜਾਂਦੇ ਹੁੰਦੇ ਸੀ ਜਿਵੇਂ ਬਾਰਸ਼ਾਂ ਦੇ ਵਿੱਚ ਪਤੰਗੇ ਜਿਹੜੇ ਨੇ ਉਹ ਤੇ ਇਹ ਬੰਦੇ ਜਿਹੜੇ ਆ ਇਹ ਅਕਾਲੀ ਨਹੀਂ ਹੈ ਇਹ ਭਗੌੜੇ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਭਗੌੜੇ ਹੋ ਚੁੱਕੇ ਨੇ ਔਰ ਭਗੌੜਿਆਂ ਨੇ ਆਪਣੀ ਭਰਤੀ ਜਿਹੜੀ ਆ ਉਹ ਸ਼ੁਰੂ ਕੀਤੀ ਹੋਈ ਹੈ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਬਣੀ ਹੋਈ ਸੱਤ ਮੈਂਬਰੀ ਕਮੇਟੀ ਜਿਹੜੀ ਆ ਉਹਨੂੰ ਇਹਨਾਂ ਭਗੌੜਿਆਂ ਨੇ ਦਰਕਨਾਰ ਕਰ ਦਿੱਤਾ ਹੈ ਅੱਜ ਉਹਦਾ ਭੋਗ ਜਿਹੜਾ ਇੱਕ ਕਿਸਮ ਦਾ ਪਾ ਦਿੰਦਾ ਹੈ ਸਿੰਘ ਸਾਹਿਬ ਤੁਹਾਡੇ ਸਿੰਘ ਸਾਹਿਬ ਕੀ ਹੈ ਹੁਣ ਕੋਈ ਸਿਆਸਤ ਔਰ ਇਹ ਸੱਤ ਮੈਂਬਰੀ ਕਮੇਟੀ ਨੇ ਜਿਹੜਾ ਹੈ ਹੁਣ ਆਪਣੇ ਲੈਵਲ ਦੇ ਉੱਤੇ ਫੈਸਲਾ ਲੈਣਾ ਸੱਤ ਮੈਂਬਰੀ ਕਮੇਟੀ ਦੇ ਵਿੱਚ ਜਿਹੜੇ ਮੈਂਬਰ ਸ ਮੈਂ ਉਹਨਾਂ ਨੂੰ ਕਹਿਣਾ ਚਾਹਾਂਗਾ ਤੁਸੀਂ ਭਾਵੇਂ 1 ਭਾਵੇਂ 2 ਭਾਵੇਂ 3 ਭਾਵੇਂ 4 ਭਾਵੇਂ 5 ਤੇ ਭਾਵੇਂ 7 ਹੀ ਹੋ ਜੇ ਤੁਸੀਂ ਵਾਕਈ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਤੁਸੀਂ ਅਰਦਾਸ ਕਰਕੇ ਭਰਤੀ ਦਾ ਕੰਮ ਆਰੰਭ ਕਰ ਦਿਓ ਆਰਗੈਨਿਕ ਭਰਤੀ ਸ਼ੁਰੂ ਕਰ ਦਿਓ ਬੋਕਸ ਭਰਤੀ ਦੇ ਮੁਕਾਬਲੇ ਤੇ ਵਾਹਿਗੁਰੂ ਬਲਾ ਕਰੇਗਾ ਮੈਂ ਧਰਮ ਦਾ ਵਿਦਿਆਰਥੀ ਹਾਂ ਸਿਆਸਤ ਵੱਲੇ ਜਿਹੜਾ ਜਾਣਦਾ ਮੇਰਾ ਕੋਈ ਵਿਚਾਰ ਨਹੀਂ ਹੈ ਮੈਂ ਸਿਆਸਤ ਦੀ ਜ਼ਮੀਨ ਦੇ ਉੱਤੇ ਪੈਰ ਰੱਖਣਾ ਨਹੀਂ ਚਾਹੁੰਦਾ ਪਰ ਜੇ ਭਗੌੜੇਦਾਲ ਵਾਲੇ ਜਿਹੜੇ ਐ ਇਹ ਸਿਆਸਤ ਦੀ ਜ਼ਮੀਨ ਨੂੰ ਖਸਕਾ ਕੇ ਮੇਰੇ ਪੈਰਾਂ ਥੱਲੇ ਕਰਨਗੇ ਫਿਰ ਮੈਂ ਸਲੂਟ ਕਰੂੰਗਾ। ਜੀ ਸਰ ਤੁਹਾਡੇ ਉਰੋਂ ਭਲਾ ਹੀ ਜਾਂਦੇ ਭਾਜਪਾ ਨਾਲ ਸੰਬੰਧ ਨੇ ਸਿੰਘ ਸਾਹ ਦੇ ਹਨ ਸਿਰ ਸਭ ਲੋਕ। ਕੱਲ ਤੁਸੀਂ ਦੇਖਿਆ ਹੀ ਹੈ ਵਿਆਹ ਦੇ ਵਿੱਚ ਕਿੰਨੇ ਭਾਜਪਾ ਦੇ ਲੀਡਰ ਸ਼ਾਮਲ ਹੋਏ ਐ ਤੇ ਇਹ ਸੁਖਵੀਰ ਸਿੰਘ ਬਾਦਲ ਵਰ ਸਭ ਤੋਂ ਵੱਡੇ ਭਾਜਪਾ ਵਾਲੇ ਬਣ ਗਏ ਕਿਉਂਕਿ ਮੈਂ ਤਾਂ ਇੱਕ ਦਿਨ ਨੂੰ ਮਿਲਿਆ ਹੂੰਗਾ ਉਹ ਤਾਂ ਕੱਲ ਵਿਹਾਂ ਨੂੰ ਮਿਲੇ ਨੇ। ਸਿਆਸੀ ਜ਼ਮੀਨ ਜੀ ਤੁਹਾਡੇ ਸਨ ਪੈਰਾਂ નીચે ਆਉਂਦੀ ਹੈ ਤਾਂ ਉਹ ਕੋਈ ਨਵੀਂ ਪਾਰਟੀ ਹੋਏਗੀ ਜਾਂ ਮੌਜੂਦਾ ਜੋ ਪਾਰਟੀਆਂ ਨੇ ਹੋਣਗੀਆਂ। ਇਹ ਜੋ ਅਕਾਲਪੁਰਖ ਸਮਝ ਦੇਗਾ ਜੋ ਗੁਰੂ ਸਮਰ ਔਰ ਜੋ ਪੰਥ ਸਾਥ ਰਹੇਗਾ ਉਸ ਅਸਾਬ ਦੇ ਨਾਲ ਉਹ ਲਿਖਿਆ ਜਾਏਗਾ ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਵੀ ਲੈਟਰ ਘੱਟੇ ਜੀ ਤੋਤਲੋ ਵਾਸਤੇ ਉਹ ਖੁਦ ਵਿਚਾਰਾ ਛੇਕਿਆ ਹੋਇਆ ਜੀ ਉਹ ਜਥੇਦਾਰ ਨੇ ਤਖਤ ਦੇ ਰਹਿ ਚੁੱਕੇ ਨੇ ਔਰ ਕਿਸੇ ਤਖਤ ਦੇ ਜਥੇਦਾਰ ਬਾਰੇ ਮੈਂ ਕੋਈ ਪਧਰੀ ਟਿੱਪਣ ਕਰਾਂ ਮੈਂ ਉਹਨੂੰ ਮੁਨਾਸਬ ਨਹੀਂ ਸਮਝਦਾ ਕਿਉਂਕਿ ਮੈਂ ਖੁਦ ਤਖਤ ਦਾ ਜਥੇਦਾਰ ਰਹਾ ਹਾਂ ਤੇ ਮੈਂ ਇੱਕ ਤਖਤ ਦੇ ਜਥੇਦਾਰ ਰਹਿ ਚੁੱਕੇ ਬਾਰੇ ਮਾੜੇ ਸ਼ਬਦ ਬੋਲਾਂ ਇਹ ਮੇਰਾ ਜ਼ਮੀਰ ਆਗਿਆ ਨਹੀਂ ਦਿੰਦਾ ਜਥੇਦਾਰ ਸਾਹਿਬ ਗੱਲ ਕਰੀਏ ਸਿੱਖਾਂ ਦੀ ਨੁਮਾਇੰਦਗੀ ਜਮਾਤ ਮੰਨੀ ਜਾਂਦੀ ਸੀ ਸ਼੍ਰੋਮਣੀ ਅਕਾਲੀ ਦਲ ਤੁਸੀਂ ਉਹਨਾਂ ਨੂੰ ਪੁਕਾਰ ਪੁਗਾੜਾ ਕਰਾਰ ਦੇ ਦਿੱਤਾ ਹੁਣ ਸਿੱਖ ਆਪਦੀ ਰਾਜਨੀਤਿਕ ਜਿਹੜਾ ਆਪਾਂ ਗੱਲ ਕਰੀਏ ਨਮਾਇੰਦਗੀ ਕਿਹਨੂੰ ਦੇਣ ਸਿੱਖਾਂ ਦੀ ਇਸ ਵਕਤ ਰਾਸੀ ਹੋਣਦ ਜਿਹੜੀ ਹੈ ਨਾ ਉਸ ਨੂੰ ਬਚਾਉਣਾ ਉਸ ਨੂੰ ਕਾਇਮ ਕਰਨਾ ਸਮੇਂ ਦੀ ਵੱਡੀ ਲੋੜ ਹੈ ਔਰ ਸੱਚ ਜਾਣਿਓ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ